ਗੈਂਗਸਟਰ ਤੋਂ ਅੱਤਵਾਦੀ ਬਣੇ goldy Brar ਤੇ gangster lawrence bishnoi ਦੀ ਦੋਸਤੀ 15 ਸਾਲਾਂ ਬਾਅਦ ਟੁੱਟ ਗਈ ਹੈ। ਜੀ ਹਾਂ, 2011 ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਰਾਜਨੀਤੀ ਤੋਂ ਸ਼ੁਰੂ ਹੋਈ ਇਸ ਦੋਸਤੀ ਦੇ ਵਿੱਚ ਦਰਾਰ ਦਾ ਕਾਰਨ Bishnoi ਦਾ ਭਰਾ anmol bishnoi ਦੀ ਗ੍ਰਿਫਤਾਰੀ ਹੈ। ਦਰਅਸਲ ਦੋਵੇਂ 2011 ਦੇ ਆਸ-ਪਾਸ ਇਕੱਠੇ ਹੁੰਦੇ ਨੇ, ਜਦੋਂ Bishnoi Punjab university ਦੇ ਵਿੱਚ ਪੜ੍ਹਾਈ ਕਰ ਰਿਹਾ ਸੀ, ਜਿਸ ਤੋਂ ਬਾਅਦ ਦੋਵਾਂ ਨੇ ਅਪਰਾਧ ਤੇ ਹਿੰਸਾ ਦੀ ਦੁਨੀਆ ਦੇ ਵਿੱਚ ਕਦਮ ਰੱਖਿਆ। Brar ਤੇ Bishnoi ਅੰਤਰਰਾਸ਼ਟਰੀ ਪੱਧਰ ਤੇ ਜਬਰਨ ਵਸੂਲੀ, ਹੱਤਿਆ, ਇਸ ਦੇ ਨਾਲ ਨਸ਼ਿਆਂ ਤੇ ਹਥਿਆਰਾਂ ਦੀ ਤਸਕਰੀ ਵਰਗੇ ਅਪਰਾਧਕ ਸਾਮਰਾਜ ਚਲਾ ਰਹੇ ਸਨ। ਦੋਹਾਂ ਦੇ ਵੱਖਰੇ ਹੋਣ ਦੇ ਨਾਲ ਗੈਂਗ ਵਾਰ ਦਾ ਖਦਸ਼ਾ ਵਧਣ ਕਾਰਨ ਸੁਰੱਖਿਆ ਏਜੰਸੀਆਂ ਵੀ ਚੌਕਸ ਹੋ ਗਈਆਂ। ਜਾਣਕਾਰੀ ਮੁਤਾਬਕ lawrence bishnoi ਇਸ ਸਮੇਂ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੰਦ ਹੈ, ਜਦਕਿ goldy Brar America ਦੇ ਵਿੱਚ ਰਹਿ ਕੇ ਪੰਜਾਬ ਸਣੇ ਹੋਰ ਸੂਬਿਆਂ ਦੇ ਵਿੱਚ ਆਤੰਕੀ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਹੈ। Bishnoi ਤੇ Brar ਦੀ ਜੋੜੀ ਪਿਛਲੇ ਇੱਕ ਦਹਾਕੇ ਦੇ ਵਿੱਚ ਕਈ ਹਾਈ ਪ੍ਰੋਫਾਈਲ ਹੱਤਿਆਵਾਂ ਨੂੰ ਅੰਜਾਮ ਦੇ ਚੁੱਕੀ ਹੈ। ਅਕਤੂਬਰ 2024 ਦੇ ਵਿੱਚ ਮਹਾਰਾਸ਼ਟਰ ਦੇ ਸਾਬਕਾ ਮੰਤਰੀ ਤੇ ਐਨਸੀਪੀ ਆਗੂ ਬਾਬਾ ਸਿੱਦੀਕੀ, ਦਸੰਬਰ 2023 ਦੇ ਵਿੱਚ ਕਰਨੀ ਸੈਨਾ ਦੇ ਮੁਖੀ ਸੁਖਦੇਵ ਗੋਗਾ ਮੇੜੀ ਦੀ ਹੱਤਿਆ ਦੇ ਵਿੱਚ ਦੋਵੇਂ ਹੀ ਸ਼ਾਮਲ ਸਨ। ਇਸ ਤੋਂ ਇਲਾਵਾ ਮਈ 2022 ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦਾ ਦੋਸ਼ ਵੀ ਇਸ ਜੋੜੀ ਤੇ ਹੀ ਲੱਗਿਆ। ਤੇ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ goldy Brar ਨੇ BBC ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਉਸਦੇ ਘਮੰਡ ਦੇ ਵਿੱਚ ਕੀਤੀਆਂ ਗਲਤੀਆਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ ਸੀ। ਸਾਡੇ ਕੋਲ ਉਸ ਨੂੰ ਮਾਰਨ ਤੋਂ ਇਲਾਵਾ ਕੋਈ ਰਸਤਾ ਨਹੀਂ ਸੀ, ਗੱਲ ਇੰਨੀ ਕੁ ਸੀ। ਹਾਲਾਂਕਿ ਹੁਣ ਇਹਨਾਂ ਯਾਰਾਂ ਦੀ ਜੋੜੀ ਟੁੱਟਦੀ ਹੋਈ ਨਜ਼ਰ ਆ ਰਹੀ ਹੈ। 15 ਸਾਲਾਂ ਬਾਅਦ ਇਹਨਾਂ ਦੀ ਜੋੜੀ ਤੇ ਇਹਨਾਂ ਦੀ ਦੋਸਤੀ ਟੁੱਟੀ ਹੈ, ਜਿਸ ਦਾ ਕਾਰਨ lawrence bishnoi ਦਾ ਭਰਾ anmol bishnoi ਹੈ, ਜਿਸ ਦੀ ਕਿ ਗ੍ਰਿਫਤਾਰੀ ਨੂੰ ਇਹਨਾਂ ਦੀ ਦੋਸਤੀ ਦੇ ਵਿੱਚ ਸਭ ਤੋਂ ਵੱਡਾ ਰੋੜਾ ਦੱਸਿਆ ਜਾ ਰਿਹਾ ਹੈ। ਗੈਂਗਸਟਰ ਤੋਂ ਅੱਤਵਾਦੀ ਬਣੇ goldy Brar ਤੇ gangster lawrence bishnoi ਦੀ ਦੋਸਤੀ 15 ਸਾਲਾਂ ਬਾਅਦ ਟੁੱਟ ਗਈ ਹੈ। ਜੀ ਹਾਂ, 2011 ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਰਾਜਨੀਤੀ ਤੋਂ ਸ਼ੁਰੂ ਹੋਈ ਇਸ ਦੋਸਤੀ ਦੇ ਵਿੱਚ ਦਰਾਰ ਦਾ ਕਾਰਨ Bishnoi ਦਾ ਭਰਾ anmol bishnoi ਦੀ ਗ੍ਰਿਫਤਾਰੀ ਹੈ। ਦਰਅਸਲ ਦੋਵੇਂ 2011 ਦੇ ਆਸ-ਪਾਸ ਇਕੱਠੇ ਹੁੰਦੇ ਨੇ, ਜਦੋਂ Bishnoi Punjab university ਦੇ ਵਿੱਚ ਪੜ੍ਹਾਈ ਕਰ ਰਿਹਾ ਸੀ, ਜਿਸ ਤੋਂ ਬਾਅਦ ਦੋਵਾਂ ਨੇ ਅਪਰਾਧ ਤੇ ਹਿੰਸਾ ਦੀ ਦੁਨੀਆ ਦੇ ਵਿੱਚ ਕਦਮ ਰੱਖਿਆ। Brar ਤੇ Bishnoi ਅੰਤਰਰਾਸ਼ਟਰੀ ਪੱਧਰ ਤੇ ਜਬਰਨ ਵਸੂਲੀ, ਹੱਤਿਆ, ਇਸ ਦੇ ਨਾਲ ਨਸ਼ਿਆਂ ਤੇ ਹਥਿਆਰਾਂ ਦੀ ਤਸਕਰੀ ਵਰਗੇ ਅਪਰਾਧਕ ਸਾਮਰਾਜ ਚਲਾ ਰਹੇ ਸਨ। ਦੋਹਾਂ ਦੇ ਵੱਖਰੇ ਹੋਣ ਦੇ ਨਾਲ ਗੈਂਗ ਵਾਰ ਦਾ ਖਦਸ਼ਾ ਵਧਣ ਕਾਰਨ ਸੁਰੱਖਿਆ ਏਜੰਸੀਆਂ ਵੀ ਚੌਕਸ ਹੋ ਗਈਆਂ। ਜਾਣਕਾਰੀ ਮੁਤਾਬਕ lawrence bishnoi ਇਸ ਸਮੇਂ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੰਦ ਹੈ, ਜਦਕਿ goldy Brar America ਦੇ ਵਿੱਚ ਰਹਿ ਕੇ ਪੰਜਾਬ ਸਣੇ ਹੋਰ ਸੂਬਿਆਂ ਦੇ ਵਿੱਚ ਆਤੰਕੀ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਹੈ। Bishnoi ਤੇ Brar ਦੀ ਜੋੜੀ ਪਿਛਲੇ ਇੱਕ ਦਹਾਕੇ ਦੇ ਵਿੱਚ ਕਈ ਹਾਈ ਪ੍ਰੋਫਾਈਲ ਹੱਤਿਆਵਾਂ ਨੂੰ ਅੰਜਾਮ ਦੇ ਚੁੱਕੀ ਹੈ। ਅਕਤੂਬਰ 2024 ਦੇ ਵਿੱਚ ਮਹਾਰਾਸ਼ਟਰ ਦੇ ਸਾਬਕਾ ਮੰਤਰੀ ਤੇ ਐਨਸੀਪੀ ਆਗੂ ਬਾਬਾ ਸਿੱਦੀਕੀ, ਦਸੰਬਰ 2023 ਦੇ ਵਿੱਚ ਕਰਨੀ ਸੈਨਾ ਦੇ ਮੁਖੀ ਸੁਖਦੇਵ ਗੋਗਾ ਮੇੜੀ ਦੀ ਹੱਤਿਆ ਦੇ ਵਿੱਚ ਦੋਵੇਂ ਹੀ ਸ਼ਾਮਲ ਸਨ। ਇਸ ਤੋਂ ਇਲਾਵਾ ਮਈ 2022 ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦਾ ਦੋਸ਼ ਵੀ ਇਸ ਜੋੜੀ ਤੇ ਹੀ ਲੱਗਿਆ।
ਤੇ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ goldy Brar ਨੇ BBC ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਉਸਦੇ ਘਮੰਡ ਦੇ ਵਿੱਚ ਕੀਤੀਆਂ ਗਲਤੀਆਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ ਸੀ। ਸਾਡੇ ਕੋਲ ਉਸ ਨੂੰ ਮਾਰਨ ਤੋਂ ਇਲਾਵਾ ਕੋਈ ਰਸਤਾ ਨਹੀਂ ਸੀ, ਗੱਲ ਇੰਨੀ ਕੁ ਸੀ। ਹਾਲਾਂਕਿ ਹੁਣ ਇਹਨਾਂ ਯਾਰਾਂ ਦੀ ਜੋੜੀ ਟੁੱਟਦੀ ਹੋਈ ਨਜ਼ਰ ਆ ਰਹੀ ਹੈ। 15 ਸਾਲਾਂ ਬਾਅਦ ਇਹਨਾਂ ਦੀ ਜੋੜੀ ਤੇ ਇਹਨਾਂ ਦੀ ਦੋਸਤੀ ਟੁੱਟੀ ਹੈ, ਜਿਸ ਦਾ ਕਾਰਨ lawrence bishnoi ਦਾ ਭਰਾ anmol bishnoi ਹੈ, ਜਿਸ ਦੀ ਕਿ ਗ੍ਰਿਫਤਾਰੀ ਨੂੰ ਇਹਨਾਂ ਦੀ ਦੋਸਤੀ ਦੇ ਵਿੱਚ ਸਭ ਤੋਂ ਵੱਡਾ ਰੋੜਾ ਦੱਸਿਆ ਜਾ ਰਿਹਾ ਹੈ।